ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹਨ ਗੇਹਨ ਨੇਹ ਨਾ ਨੀਤਾ, ਮਾਇਆ ਮਤ ਕਹਾ ਲਉ ਗਾਰਹੁ।
ਇਹ ਦੇਹਨ ਗੇਹਨ ਇਕੱਠਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਪਦਛੇਦ ਪੋਥੀਆਂ ਚ ਦੇਹ ਨਾ ਗੇਹ ਨਾ ਇਸ ਤਰ੍ਹਾਂ ਛਪਿਆ ਹੋਇਆ ਹੈ। ਪਾਠ ਕਰਨਾ ਹੈ ਦੇਹਨ ਗੇਹਨ ਨੇਹ ਨਾ ਨੀਤਾ, ਇਹ ਵੱਖਰਾ ਹੀ ਹੈ। ਨੇਹ ਨਾ ਨੀਤਾ, ਇੱਥੇ ਵਿਸਰਾਮ। ਮਾਇਆ ਮਤ ਕਹਾ ਲਉ ਗਾਰਹੁ।
ਛਤਰਨ ਪੱਤਰਨ ਚੌਰ ਨਾ ਚਾਵਰ।
ਇਹ ਵੀ ਪਾਠ ਛਤਰਨ ਪੱਤਰਨ ਇਕੱਠਾ ਹੀ ਕਰਨਾ ਹੈ, ਲਿਖਿਆ ਵੱਖਰਾ ਹੈ, ਇਹ ਇਕੱਠਾ ਕਰਾਇਆ ਜਾਂਦਾ ਹੈ। ਚੌਰ ਨਾ ਚਾਵਰ, ਇੱਥੇ ਵਿਸਰਾਮ ਹੈ।
ਬਹਿਤੀ ਜਾਤ ਹਿਰਦੈ ਨਾ ਵਿਚਾਰਹੁ। ਰਥਨ ਅਸਵਨ।
ਰਥਨ ਕਸ ਕੇ ਨਹੀਂ ਬੋਲਣਾ, ਰਥਨ ਰਾਥ, ਰਥਨ ਵੀ ਇਕੱਠਾ ਹੈ, ਅਸਵਨ ਵੀ ਇਕੱਠਾ ਹੈ, ਲਿਖਿਆ ਵੱਖਰਾ ਹੈ। ਇਹ ਪਦਛੇਦ ਪੋਥੀਆਂ 'ਚ ਇਕੱਠਾ ਪਾਠ ਕਰਨਾ ਹੈ। ਰਥਨ ਅਸਵਨ ਗਜ ਸਿੰਘਾਸਨ, ਗਜ ਪੋਲਾ ਹੀ ਬੋਲਣਾ, ਕਿਤੇ ਗੱਜ ਨਹੀਂ ਕਹਿ ਦੇਣਾ।
ਰਥਨ ਅਸਵਨ ਗਾਜ ਸਿੰਘਾਸਨ, ਛਿਨ ਮਹਿ ਤਿਆਗਤ ਨਾਂਗ ਸਿਧਾਰਹੁ। ਸੂਰਨ ਬੀਰਨ ਮੀਰਨ ਖਾਨਮ।
ਮੀਰ ਨਾ ਖਾਨਮ, ਇਹ ਪਾਠ ਵੱਖਰਾ ਕਰਨਾ ਹੈ। ਸੂਰਨ ਬੀਰਨ ਇਹ ਇਕੱਠੇ ਹਨ, ਮੀਰ ਨਾ ਖਾਨਮ, ਇੱਥੇ ਵਿਸਰਾਮ।
ਸੰਗ ਨਾ ਕੋਊ ਦ੍ਰਿਸ਼ਟ ਨਿਹਾਰੋ। ਕੋਟਨ ਓਟਨ।
ਨਿਹਾਰੋ ਭਾਰਾ ਨਹੀਂ ਕਹਿਣਾ। ਸੰਗ ਨਾ ਕੋ ਦ੍ਰਿਸ਼ਟ ਨਿਹਾਰਹੁ।
ਕੋਟਨ ਓਟਨ ਕੋਸ ਨਾ ਛੋਟਾ।
ਕੋਟਨ ਓਟਨ ਇਹ ਵੀ ਇਕੱਠਾ ਹੀ ਪਾਠ ਹੈ। ਕੋਸ ਨਾ ਛੋਟਾ।
ਕਰਤ ਵਿਕਾਰ ਦੋਊ ਕਰ ਝਾਰਹੁ। ਮਿੱਤਰਨ ਮਿੱਤਰ ਨਾ ਪੁੱਤਰ, ਕਲੱਤਰ ਸਾਜਨ ਸਖ।
ਹਾਂ, ਇਹ ਵੱਖਰਾ ਪਾਠ ਕਰਨਾ ਹੈ। ਮਿੱਤਰ ਨਾ ਪੁੱਤਰ, ਕਲੱਤਰ ਸਾਜਨ ਸਾਖ, ਸਾਜਨ ਕਸ ਕੇ ਹੈ, ਸਾਖ ਪੋਲਾ ਬੋਲਣਾ।
ਉਲਟਤ ਜਾਤ ਬਿਰਖ ਕੀ ਛਾਰਹੁ।
ਇਹ ਛਾਰ ਹੋਈ ਸੁੱਧ ਪਾਠ ਹੈ, ਬਿੰਦੀ ਲੱਗੀ ਹੋਈ ਹੈ ਨਵੀਨ ਪੋਥੀਆਂ ਦੇ ਵਿੱਚ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਨਹੀਂ ਹੈ।
ਦੀਨ ਦਇਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰਹੁ ਅਗਮ ਅਪਾਰਹੁ। ਸ੍ਰੀ ਪਤਨਾਥ ਸਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰਤਾਰਹੁ।
ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੈ ਲੈ ਪਾਰੀ। ਪ੍ਰਾਨ ਮਾਨ ਦਾਨ ਮਗ ਜੋਹਨ, ਇੱਥੇ ਵਿਸਰਾਮ। ਹੀਤ ਚੀਤ ਦੇ, ਇੱਥੇ ਠਮਕ। ਲੈ ਲੈ ਇਕੱਠਾ ਨਹੀਂ ਕਹਿ ਦੇਣਾ, ਲੈ ਲੈ ਪਾਰੀ ਵੱਖਰਾ ਵੱਖਰਾ ਬੋਲਣਾ ਹੈ।
ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇ ਲੈ ਰੱਖੀ ਨਿਰਾਰੀ। ਧਾਵਨ ਪਾਵਨ ਕੂਰ ਕਮਾਵਨ, ਇਹ ਬਿਦ ਕਰਤ ਔਦ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਵਿਦ ਹਾਰੀ। ਪਾਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭ੍ਰਮਿਓ ਆਤ ਭਾਰੀ। ਪਾਸ ਪੰਖੀ ਬਿਰਖ ਅਸਥਾਵਰ, ਇੱਥੇ ਵਿਸਰਾਮ ਹੈ। ਬਹੁ ਬਿਧ ਜੋਨ ਭ੍ਰਮਿਓ, ਇੱਥੇ ਠਮਕ ਲਾ ਦਿੰਨੀ ਹੈ। ਆਤ ਭਾਰੀ। ਖੇਨ ਪਲ ਚਸਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚੱਲੇ ਸਭ ਡਾਰੀ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਸੰਤ ਚਰਨ ਸੰਗ ਉਧਰੇ, ਇੱਥੇ ਵਿਸਰਾਮ ਹੈ। ਹੋਰ ਮਾਇਆ ਮਗਨ, ਇੱਥੇ ਠਮਕ, ਚੱਲੇ ਸਭ ਡਾਰੀ।
ਬ੍ਰਹਮਾਦਿਕ ਸਿਵ ਛੰਦ ਮੁਨੀਸੁਰ, ਰਸਕ ਰਸਕ ਠਾਕੁਰ ਗੁਣ ਗਾਵਤ। ਇੰਦਰ ਮੁਨਿੰਦਰ ਖੋਜ ਤੇ ਗੋਰਖ, ਧਰਨ ਗਗਨ ਆਵਤ ਫੁਨ ਧਾਵਤ। ਸਿੱਧ ਮਨੁੱਖ ਦੇਵ ਅਰ ਦਾਨਵ।
ਮਨੁੱਖ ਉਚਾਰਨ ਕਰਨਾ ਹੈ, ਮਨਖ ਨਹੀਂ ਕਹਿਣਾ। ਸਿੱਧ ਮਨੁੱਖ ਦੇਵ ਅਰ ਦਾਨਵ।
ਇਕ ਤਿਲ ਤਾ ਕੋ ਮਰਮ ਨ ਪਾਵਤ। ਪ੍ਰਿਆ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਹਰ ਜਨ ਤਾ ਕੈ ਦਰਸ ਸਮਾਵਤ। ਤਿਸਹਿ ਤਿਆਗ ਆਨ ਕੋ ਜਾਚਹਿ, ਮੁਖ ਦੰਤ ਰਸਨ ਸਗਲ ਘਸ ਜਾਵਤ।
ਤਿਸਹਿ ਤਿਆਗ ਆਨ ਕਉ ਜਾਚਹਿ, ਇੱਥੇ ਵਿਸਰਾਮ ਹੈ। ਮੁਖ ਦੰਤ ਰਸਨ, ਇੱਥੇ ਠਮਕ, ਸਗਲ ਘਸ ਜਾਵਤ।
ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝਹਿ ਸਮਝਾਵਤ।
ਮਾਇਆ ਰੰਗ ਬਿਰੰਗ ਕਰਤ ਭ੍ਰਮ, ਮੋਹ ਕੈ ਕੂਪ ਗੁਬਾਰ ਪਰਿਓ ਹੈ।
ਮਾਇਆ ਰੰਗ, ਇੱਥੇ ਠਮਕ ਲਾਉਣੀ ਹੈ। ਬਿਰੰਗ ਕਰਤ ਭ੍ਰਮ, ਇੱਥੇ ਵਿਸਰਾਮ ਹੈ। ਮੋਹ ਕੈ ਕੂਪ ਗੁਬਾਰ ਭਰਿਓ ਹੈ।
ਏਤਾ ਗਬ ਆਕਾਸ ਨ ਮਾਵਤ।
ਗਾਬ ਪੋਲਾ ਹੀ ਬੋਲਣਾ, ਗੱਬ ਨਹੀਂ ਕਹਿਣਾ। ਇਹ ਤਾਂ ਗਾਬ ਇਹਨਾਂ ਗਰਭ ਕਰਦਾ ਹੈ। ਆਕਾਸ਼ ਨਾ ਮਾਵਤ।
ਬਿਸ਼ਟਾ ਅਸਤ ਕ੍ਰਿਮ ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ।
ਇਹ ਵੀ ਵੱਖੋ ਵੱਖਰੇ ਬੋਲਨੇ ਹਨ। ਸਰੀਰ ਵਿੱਚ ਕੀ ਹੈ? ਬਿਸ਼ਟਾ, ਅਸਤ, ਕ੍ਰੇਮ, ਇੱਥੇ ਠਮਕ ਲਾਉਣੀ ਹੈ। ਉਦਰ ਭਰਿਓ ਹੈ।
ਏਤਾ ਗਬ ਆਕਾਸ ਨ ਮਾਵਤ, ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦਹ ਦਿਸ ਧਾਇ ਮਹ ਵਿਖਿਆ ਕੋ, ਪਾਰ ਧਨ ਛੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗਰਸਿਓ, ਜਮ ਦੂਤਨ ਡੰਨ ਮਿਰਤ ਮਰਿਓ ਹੈ। ਅਨਿਕ ਜੋਨ ਸੰਕਟ ਨਰਕ ਪੁੰਚਤ।
ਇਹ ਸੰਕਟ ਪਦ ਤੇ ਠਮਕ ਲਾਉਣੀ ਹੈ। ਅਨਿਕ ਜੋਨ ਸੰਕਟ ਨਰਕ ਪੁੰਚਤ।
ਸਾਸਨ ਦੂਖ ਗਰਤ ਗਰਿਓ ਹੈ।
ਸਾਸਨ ਪਦ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਾਸਨ ਨਾਮ ਸਜਾਵਾਂ ਦਾ ਹੁੰਦਾ ਹੈ, ਤਾੜਨਾ ਦਾ ਹੁੰਦਾ ਹੈ। ਸਾਸਨ ਦੂਖ ਗਰਤ ਗਰਿਓ ਹੈ।
ਪ੍ਰੇਮ ਭਗਤ ਉਦਰਹਿ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ।
ਹਾਂ, ਕਰ ਕਿਰਪਾ ਸੰਤ ਆਪ ਕਰਿਓ ਹੈ।
ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਔਖਦ ਮੰਤਰ ਤੰਤਰ, ਇੱਥੇ ਠਮਕ। ਪਰ ਦੁਖ ਹਰ, ਇਹ ਪਰ ਦੁਖ ਹਰ ਕਿਤੇ ਇਕੱਠਾ ਨਹੀਂ ਕਹਿ ਦੇਣਾ। ਪਰ ਦੁਖ ਹਰ, ਇੱਥੇ ਵਿਸਰਾਮ ਹੈ। ਸਰਬ ਰੋਗ ਖੰਡਨ, ਇੱਥੇ ਠਹਿਰਾ ਦੇ ਕੇ ਬੋਲਣਾ ਹੈ। ਸਰਬ ਰੋਗ ਖੰਡਨ ਗੁਣਕਾਰੀ।
ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨ ਸੁਜਾਹ ਹਰ ਨਾਮ ਉਚਾਰੀ।
ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਹੀ ਹਰ ਨਾਮ ਉਚਾਰੀ।
ਇਸਨਾਨ ਦਾਨ ਤਾਪਨ ਸੋਚ ਕਿਰਿਆ, ਚਰਨ ਕਮਲ ਹਿਰਦੈ ਪ੍ਰਭ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।